ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਲ ਤੇ ਸੈਨੀਟੇਸ਼ਨ ਦੇ ਵਿਭਾਗ ਦੇ ਕਰਮਚਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਵਿਭਾਗ ਦੇ ਅਧਿਕਾਰੀ ਤੇ ਮੰਤਰੀ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕਰ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਨਾਅਰਾ ਲਗਾ ਕੇ ਆਈ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਨਤਾ ਦੀ ਸਰਕਾਰ ਹੈ, ਪਰ ਅੱਜ ਸਥਿਤੀ ਉੱਥੇ ਦੀ ਉੱਥੇ ਹੀ ਹੈ, ਜਿਵੇਂ ਕਿ ਖਿਚੜੀਆਂ ਵਾਲਿਆਂ ਦੀਆਂ ਸਰਕਾਰਾਂ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਮੁਲਾਜ਼ਮਾਂ ਦਾ ਕੋਈ ਹੱਲ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਅਤੇ ਸਾਡਾ ਸੰਘਰਸ਼ ਲੰਬੇ ਸਮੇਂ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ।
ਮੱਖਣ ਸਿੰਘ ਵਾਹਿਦਪੁਰੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਧਰਨਾ ਪ੍ਰਦਰਸ਼ਨ?
PWD field and Basha worker union ਮੈਂ ਸਟੇਟ ਦਾ ਪ੍ਰੈਜ਼ੀਡੈਂਟ ਹੈ। ਅੱਜ ਧਰਨਾ ਕਿਉਂ ਲਾਉਣਾ ਪੈ ਰਿਹਾ ਸਾਨੂੰ? ਭਾਵੇਂ ਅੱਜ ਪੰਜਾਬ ਦੇ ਵਿੱਚ ਚੋਣ ਜਾਬਤਾ ਲਾਗੂ ਹੈ, ਅਸੀਂ ਲਾਉਣਾ ਨਹੀਂ ਚਾਹੁੰਦੇ ਸੀ ਧਰਨਾ, ਪਰ ਦੁੱਖ ਦੀ ਗੱਲ ਹੈ ਵੀ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਲਗਭਗ 2.5-3 ਸਾਲ ਦੇ ਵਿੱਚ ਇਸ department ਦੇ ਅੰਦਰ 115 ਦੇ ਕਰੀਬ ਕਰਮਚਾਰੀਆਂ ਦੀ ਮੌਤ ਹੋ ਚੁੱਕੀ। ਬਾਰ-ਬਾਰ ਇੱਥੋਂ ਦੇ ਪ੍ਰਬੰਧਕੀ ਪ੍ਰਸ਼ਾਸਨ ਵੱਲੋਂ, ਬਾਰ-ਬਾਰ ਸਾਡੇ ਵੱਡੇ ਅਧਿਕਾਰੀਆਂ ਵੱਲੋਂ, ਮੰਤਰੀ ਜੀ ਵੱਲੋਂ ਸਾਡੇ ਨਾਲ ਮੀਟਿੰਗਾਂ ਬਹੁਤ ਸਾਰੀਆਂ ਹੋਈਆਂ, ਪਰ ਲਗਭਗ ਜਿਹੜਾ 115 ਦੇ ਕਰੀਬ ਮੁਲਾਜ਼ਮਾਂ ਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਡੈਥ ਵਾਲਿਆਂ ਨੂੰ। ਦੂਜੀ ਜਦੋਂ ਅਸੀਂ ਗੱਲ ਕਰਦੇ ਆਂ ਵੀ ਪਿਛਲੇ ਸਮੇਂ ਤੋਂ ਸਾਡੇ ਕੋਲ ਪੋਸਟਾਂ ਖਾਲੀ ਪਈਆਂ, ਪ੍ਰਮੋਸ਼ਨ ਕਰ ਰਹੇ ਹਾਂ, ਉਹ ਪ੍ਰਮੋਸ਼ਨ ਵੀ ਕਿਸ਼ਤਾਂ 'ਚ ਕੀਤੀ ਜਾ ਰਹੀ ਹੈ। ਜੂਨੀਅਰ ਇੰਜੀਨੀਅਰ ਬਣਾਉਣੇ, ਵੈਸੇ ਜੂਨੀਅਰ ਟੈਕਨੀਸ਼ੀਅਨ 2 ਤੇ 1 ਤੋਂ ਬਾਅਦ department ਦੇ ਅੰਦਰ ਸਿਰਫ ਤੇ ਸਿਰਫ 6% ਕੋਟਾ ਹੁੰਦਾ ਜਿਹੜਾ ਜੇਈ ਬਣਾਉਣੇ ਆ। ਵਿਭਾਗ ਵੱਲੋਂ ਉਹ ਵੀ ਆਨਾਕਾਨੀ ਕੀਤੀ ਜਾ ਰਹੀ ਹੈ, ਬਣਾਏ ਨਹੀਂ ਜਾ ਰਹੇ। ਇਸੇ ਤਰ੍ਹਾਂ ਦਰਜਾ 4 ਤੋਂ ਜੇ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਕੋਈ 30 ਸਾਲ ਬਾਅਦ, 32 ਸਾਲ ਬਾਅਦ ਉਹਨੂੰ ਪ੍ਰਮੋਸ਼ਨ ਮਿਲਣੀ ਦਰਜਾ 4 ਤੋਂ ਦਰਜਾ 3 ਦੇ ਵਿੱਚ ਜਦੋਂ ਉਹਨੇ ਜੂਨੀਅਰ ਟੈਕਨੀਸ਼ੀਅਨ ਬਣਾਉਣਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ, ਵਿਭਾਗ ਵੱਲੋਂ ਉਹ ਵੀ ਜਿਹੜੇ ਆ ਦਰਜਾ 4 ਤੋਂ ਦਰਜਾ 3 ਜਿਹੜੇ ਆ ਬਣਾਉਣ ਲਈ ਆਨਾਕਾਨੀ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਵੀ ਸਾਡੇ ਹਜ਼ਾਰਾਂ ਸਕੀਮਾਂ ਜਿਹੜੀਆਂ water ਸਪਲਾਈ ਸਕੀਮਾਂ ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹ ਖਾਲੀ ਹੋ ਗਈਆਂ ਪਿਛਲੇ ਸਮੇਂ ਤੋਂ ਲਗਾਤਾਰ ਲੈ ਕੇ, ਪਰ ਵਿਭਾਗ ਦੇ ਅਧਿਕਾਰੀਆਂ ਵੱਲੋਂ ਆਨਾਕਾਨੀ ਕਰਕੇ ਕੋਈ ਭਰਤੀ ਨਹੀਂ ਕੀਤੀ ਜਾ ਰਹੀ। ਉਲਟ ਆਹ ਲੋਕਡਾਊਨ ਦੀ ਗੱਲ ਸਾਨੂੰ ਦੱਸੀ ਜਾ ਰਹੀ ਹੈ ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਾ ਆ, ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਣ ਕਰਕੇ ਕੋਈ ਪੱਤਰ ਨਹੀਂ ਜਾਰੀ ਕੀਤਾ ਜਾ ਸਕਦਾ, ਪਰ ਸਾਡੇ ਹੈੱਡ ਆਫਿਸ ਵੱਲੋਂ 1200 ਸਕੀਮਾਂ ਪੰਚਾਇਤਾਂ ਦੇ ਹੈਂਡਓਵਰ ਜਿਹੜੀ ਹੈ ਉਹ ਕੁਝ ਦਿਨਾਂ ਦੇ ਵਿੱਚ ਕਰ ਦਿੱਤੀਆਂ। ਜੇ ਚੋਣ ਜਾਬਤਾ ਮੌਤ ਹੋ ਚੁੱਕੇ ਕਰਮਚਾਰੀਆਂ ਦੇ ਵਾਰਸਾਂ ਤੇ ਲੱਗਾ ਹੋਵੇ, ਉਹਨਾਂ ਨੂੰ 2.5-3 ਸਾਲ ਤੋਂ ਨੌਕਰੀਆਂ ਨਾ ਮਿਲਣ, ਵਿਭਾਗ ਦੇ ਅੰਦਰ 20-20 ਸਾਲ ਤੋਂ ਬੰਦੇ ਕੰਮ ਕਰਦੇ ਐ, ਪਰ ਮਹਿਕਮਾ ਉਹਨਾਂ ਨੂੰ ਵਿਭਾਗ ਦੇ ਅੰਦਰ ਸ਼ਾਮਲ ਕਰਕੇ ਰੈਗੂਲਰ ਕਰਨ ਵਾਸਤੇ ਤਿਆਰ ਨਾ ਹੋਵੇ। ਦਰਜਾ 3 ਤੇ ਦਰਜਾ 4 ਦੀਆਂ ਪ੍ਰਮੋਸ਼ਨਾਂ ਹੋਣ, ਜੇ ਪ੍ਰਮੋਸ਼ਨਾਂ ਨਹੀਂ ਮਿਲਣੀਆਂ ਫਿਰ ਵਿਭਾਗ ਦੇ ਅੰਦਰ ਜੇ ਜੀਪੀ ਫੰਡ ਕਿਸੇ ਨੇ ਲੈਣਾ, ਉਹ ਜੀਪੀ ਫੰਡ ਉਹਦੇ ਉੱਤੇ ਤਿੰਨ ਤਿੰਨ ਚਾਰ ਚਾਰ ਘੱਟੋ ਘੱਟ ਵੀ ਹੈ, ਤਿੰਨ ਤਿੰਨ ਚਾਰ ਚਾਰ ਆਬਜੈਕਸ਼ਨ ਨਹੀਂ ਲੱਗਦੇ, 8 ਤੋਂ 10 10 ਆਬਜੈਕਸ਼ਨ ਲਾਉਂਦੀ ਹੈ ਸਾਡਾ ਹੈੱਡ ਆਫਿਸ ਦੇ ਵਿੱਚ।
ਚਲੋ ਭਾਜੀ ਰਿਕਾਰਡ।
ਜੇ ਸਾਡੀ ਛੋਟੀ ਤੋਂ ਛੋਟੀ ਮੰਗ ਹੋਵੇ, ਨਿੱਕੀ ਤੋਂ ਨਿੱਕੀ ਮੰਗ ਵੀ ਹੈ, ਚਾਹੇ ਉਹ ਅਸੀਂ ਬਾਹਰੋਂ ਪਾਸਪੋਰਟ ਬਣਾਉਣਾ ਹੋਵੇ, ਪਾਸਪੋਰਟ ਬਣਾਉਣ ਦੇ ਲਈ ਮਨਜ਼ੂਰੀ ਲੈਣੀ ਹੋਵੇ, ਉਹ ਵੀ ਸਾਡਾ ਹੈੱਡ ਆਫ the department ਦਿੰਦਾ। ਜੇ ਅਸੀਂ 2 ਛੁੱਟੀਆਂ, 4 ਛੁੱਟੀਆਂ, 10 ਛੁੱਟੀਆਂ ਲੈਣੀਆਂ, ਉਹ ਵੀ ਸਾਡਾ ਜਿਹੜਾ ਆ ਉਹ HOD ਦਿੰਦਾ। ਥੱਲੇ ਕਿਸੇ ਕੋਲ ਕੋਈ ਪਾਵਰ ਨਹੀਂ। ਇੱਥੇ ਡਿਪਟੀ ਡਾਇਰੈਕਟਰ ਪ੍ਰਸ਼ਾਸਨ ਬੈਠਾ, ਉਹ ਡਿਪਟੀ ਡਾਇਰੈਕਟਰ ਦਫ਼ਤਰ ਦੇ ਵਿੱਚ ਅਸੀਂ ਸੈਕਟਰੀ ਦੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ, ਮੰਤਰੀ ਦੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਹੈ ਵੀ ਇਹ ਡਿਪਟੀ ਡਾਇਰੈਕਟਰ ਇੱਥੇ ਹੈੱਡ ਆਫਿਸ ਦੇ ਵਿੱਚ ਨਹੀਂ ਬਹਿੰਦਾ, ਇਹਦੇ ਕੋਲ ਚਾਰਜ ਹੈ ਹੋਰ ਕਿਸੇ ਡਿਵੀਜ਼ਨ ਦਾ, ਉਸ ਡਿਵੀਜ਼ਨ ਦੇ ਅੰਦਰ ਬੈਠਾ ਰਹਿੰਦਾ। ਸਾਡੇ ਮਸਲੇ ਜਿਹੜੇ ਆ ਇੱਥੇ ਦੇ ਇੱਥੇ ਪੈਂਡਿੰਗ ਪਏ ਰਹਿੰਦੇ ਆ, ਇੱਕ ਵੀ ਮਸਲਾ ਜਿਹੜਾ ਉਹ department ਵੱਲੋਂ ਹੱਲ ਨਹੀਂ ਕੀਤਾ ਜਾ ਰਿਹਾ। ਅਸੀਂ ਲਗਾਤਾਰ ਪਿਛਲੇ ਸਮੇਂ ਤੋਂ ਲਿਖ ਕੇ ਦਿੰਦੇ ਆ ਰਹੇ ਹਾਂ। 2 ਮੀਟਿੰਗਾਂ ਸੈਕਟਰੀ ਸਾਹਿਬ ਨਾਲ ਪਿਛਲੇ ਮਹੀਨੇ ਦੇ ਵਿੱਚ ਹੋ ਗਈਆਂ, ਪਰ ਦੁੱਖ ਦੀ ਗੱਲ ਹੈ ਅੱਜ ਤੱਕ ਉਹ ਪ੍ਰੋਸੀਡਿੰਗ ਨਹੀਂ ਜਾਰੀ ਨਹੀਂ ਕੀਤੀ ਜਾ ਰਹੀ, ਇਸ ਕਰਕੇ ਮਜਬੂਰ ਹੋ ਕੇ ਧਰਨਾ ਲਾਣਾ ਜਾ ਰਿਹਾ।
ਕੀ ਲੱਗਦਾ ਕਿ ਕੀ ਲੱਗਦਾ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਸੀ, ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਆਮ ਗਰੀਬਾਂ ਦੀ ਪਾਰਟੀ ਹੈ, ਲੇਕਿਨ ਤੁਸੀਂ ਧੱਕਿਆਂ ਦੀ ਗੱਲ ਕਰ ਰਹੇ ਹੋ, ਪ੍ਰਸ਼ਾਸਨ ਦੇ ਉੱਤੇ ਜੀ ਇਲਜ਼ਾਮ ਲਗਾ ਰਹੇ ਹੋ, ਕੀ ਕਹਿੰਦੇ ਹੋ ਤੇ ਕਿੱਦਾਂ ਦੇਖਦੇ ਹੋ ਇਹਨੂੰ?
ਦੇਖੋ, ਜਿੱਥੋਂ ਤੱਕ ਆਮ ਪਾਰਟੀ ਦੀ ਸਰਕਾਰ ਦਾ ਮਸਲਾ ਆ, ਮੁਲਾਜ਼ਮਾਂ ਨੇ ਖਾਸ ਕਰਕੇ ਅਕਾਲੀਆਂ ਤੇ ਕਾਂਗਰਸ ਦੇ ਸਤਾਏ ਹੋਏ ਲੋਕਾਂ ਨੇ ਆਪ ਦੀ ਸਰਕਾਰ ਲੈ ਕੇ ਆਂਦੀ। ਸਰਕਾਰ ਬਣਾਉਣ ਦੇ ਵਿੱਚ ਮੁਲਾਜ਼ਮਾਂ ਦਾ ਬਹੁਤ ਵੱਡਾ ਯੋਗਦਾਨ ਹੈ, ਪਰ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਜਿੰਨੇ ਮੁਲਾਜ਼ਮਾਂ ਦੇ ਨਾਲ ਵਾਅਦੇ ਕੀਤੇ ਆ, ਇਹ ਸਰਕਾਰ ਨੇ ਇੱਕ ਵੀ ਵਾਅਦਾ ਉਹਨਾਂ ਦੇ ਵਿੱਚੋਂ ਪੂਰਾ ਨਹੀਂ ਕੀਤਾ ਜਾ ਰਿਹਾ। ਸਰਕਾਰ ਨੇ ਵਾਅਦਾ ਕੀਤਾ ਸੀ ਇਹ ਪੁਰਾਣੀ ਪੈਨਸ਼ਨ ਬਹਾਲ ਕਰ ਦਿਆਂਗੇ। ਅੱਜ ਸਾਡੇ MLA ਨੂੰ, ਸਾਡੇ ਮੰਤਰੀਆਂ ਨੂੰ 8 ਤੋਂ 10 10 ਪੈਨਸ਼ਨਾਂ ਲੈ ਰਹੇ ਆ, ਪਰ ਸਾਡੇ ਮੁਲਾਜ਼ਮਾਂ ਨੂੰ ਇੱਕ ਇੱਕ ਚਾਰ ਤੋਂ ਬਾਅਦ ਕੋਈ ਪੈਨਸ਼ਨ ਨਹੀਂ। ਸਰਕਾਰ ਨੇ ਮੰਨਿਆ ਸੀ ਦਵਾਂਗੇ, ਨਹੀਂ ਦਿੱਤੀ ਜਾ ਰਹੀ। 3 DA ਦੀਆਂ ਕਿਸ਼ਤਾਂ ਸਾਡੀਆਂ ਡਿਊ ਆ, 3 DA ਦੀਆਂ ਕਿਸ਼ਤਾਂ ਦਾ 12% ਬਣਦਾ, ਪਰ ਸਾਡੀ ਸਰਕਾਰ ਵੱਲੋਂ ਕੋਈ ਵੀ DA ਦੀ ਕਿਸ਼ਤ ਦਾ ਅਨਾਉਂਸ ਨਹੀਂ ਕੀਤਾ ਜਾ ਰਿਹਾ। ਪਿਛਲੇ 5.5 ਸਾਲ ਦਾ ਬਕਾਇਆ ਖੜਾ ਭਗਵੰਤ ਮਾਨ ਦੀ ਸਰਕਾਰ ਵੱਲ, ਇੱਕ ਵੀ ਪੈਸਾ ਜਿਹੜਾ ਉਹ ਬਕਾਇਆ ਦਾ ਦਿੱਤਾ ਨਹੀਂ ਜਾ ਰਿਹਾ। ਸਰਕਾਰ ਨੇ ਕਿਹਾ ਸੀ ਵੀ ਨਵਿਆਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਭਰਤੀਆਂ ਕਰਾਂਗੇ, ਪਰ ਮੈਂ ਕਹਿਣਾ ਚਾਹੁੰਦਾ ਦੁੱਖ ਨਾਲ, ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ ਜਾ ਰਹੀ, ਅਦਾਰਾ ਖਾਲੀ ਹੋ ਰਿਹਾ। 26 ਦੇ ਵਿੱਚ ਲਗਭਗ 70% ਜਿਹੜੇ ਰੈਗੂਲਰ ਮੁਲਾਜ਼ਮ ਆ ਉਹ ਰਿਟਾਇਰ ਹੋ ਕੇ ਘਰਾਂ ਨੂੰ ਜਾ ਰਹੇ ਆ, ਪਰ ਸਾਡੇ ਅਦਾਰੇ ਦੇ ਅੰਦਰ ਕੋਈ ਭਰਤੀ ਨਹੀਂ ਕੀਤੀ ਜਾ ਰਹੀ।
ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੁਣ ਵੀ ਪ੍ਰਚਾਰ ਕਰ ਰਿਹਾ ਕਿ ਅਸੀਂ ਨੌਕਰੀ ਦਿੱਤੀ, ਉਹਦੇ ਵੱਲੋਂ ਤਾਂ 13 ਤੋਂ 13 ਸੀਟਾਂ ਲਵਾਂਗੇ।
ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ, ਚਾਹੇ ਉਹ ਕੋਈ ਵੀ ਹੋਵੇ, ਲੇਕਿਨ ਮੈਂ ਪੰਜਾਂ ਡਿਪਾਰਟਮੈਂਟਾਂ ਦੀ ਪੰਜਾਬ ਦੀ ਪ੍ਰਧਾਨਗੀ ਕਰਦਾ, ਜਲ supply and sanitation, PWD, irrigation, sewerage board ਤੇ ਡਰੇਨੇਜ। ਪੰਜਾਂ ਮਹਿਕਮਿਆਂ ਦੇ ਵਿੱਚੋਂ ਇਹਨਾਂ ਨੇ ਨੌਕਰੀਆਂ ਦੇਣੀਆਂ ਤਾਂ ਇੱਕ ਪਾਸੇ ਰਹੀਆਂ, ਪੰਜਾਂ ਮਹਿਕਮਿਆਂ ਦੇ ਉੱਤੇ ਮੌਤ ਹੋ ਚੁੱਕੇ ਕਰਮਚਾਰੀਆਂ ਦੇ ਵਾਰਸਾਂ ਨੂੰ ਨਹੀਂ ਨੌਕਰੀਆਂ ਦਿੱਤੀਆਂ। ਇੱਕ ਵੀ ਕਰਮਚਾਰੀ ਜਿਹੜਾ ਸਾਡੇ department ਦੇ ਅੰਦਰ ਦਿਖਾ ਦੇਣ ਕਿਤੇ ਭਰਤੀ।
ਕੀ ਕੀ ਰਣਨੀਤੀ ਰਹੀ?
ਲਗਾਤਾਰ ਧਰਨਾ ਲਾ ਰਹੇ ਹਾਂ, ਅੱਜ ਧਰਨਾ ਲਾਵਾਂਗੇ। ਜੇ ਅੱਜ ਫੇਰ ਵੀ ਇਸ ਅਧਿਕਾਰੀਆਂ ਨੇ, ਚਾਹੇ ਇੱਥੇ ਦੇ ਮੁਖੀ ਚੀਫ ਇੰਜੀਨੀਅਰ ਹੋਣ, ਚਾਹੇ ਐਚਓਡੀ ਹੋਵੇ, ਚਾਹੇ ਇੱਥੇ ਸਾਡਾ ਡਿਪਟੀ ਡਾਇਰੈਕਟਰ ਹੋਵੇ, ਸਾਡੇ ਨਾਲ ਬਹਿ ਕੇ ਗੱਲ ਨਾ ਕਰੀ ਤਾਂ ਮਜਬੂਰ ਹੋ ਕੇ ਰੋਡ ਜਾਮ ਕਰਾਂਗੇ। ਉਹਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਉਹਦੇ ਲਈ ਸਾਡੇ ਅਧਿਕਾਰੀ ਜ਼ਿੰਮੇਵਾਰ ਹੋਣਗੇ। ਅਸੀਂ ਚਾਹੁੰਦੇ ਹਾਂ ਬੈਠ ਕੇ ਸਾਡੇ ਨਾਲ ਗੱਲ ਕੀਤੀ ਜਾਵੇ, ਪਰ ਇਹ ਗੱਲਬਾਤ ਤੋਂ ਵੀ ਭੱਜ ਰਹੇ ਆ, ਗੱਲ ਕਰਨ ਵਾਸਤੇ ਵੀ ਤਿਆਰ ਨਹੀਂ। ਫਿਰ ਸਾਡੇ ਕੋਲ ਚਾਰਾ ਕੀ ਹੈ? ਅਸੀਂ ਨਹੀਂ ਚਾਹੁੰਦੇ ਐਜੀਟੇਸ਼ਨ ਕਰੀਏ, ਪਰ ਸਾਨੂੰ ਮਜਬੂਰ ਕੀਤਾ ਜਾ ਰਿਹਾ ਧੁੱਪ ਦੇ ਵਿੱਚ।